ਜ਼ਿੰਦਗੀ ਦਾ ਗੁਜ਼ਰਦਾ ਹੋਇਆ ਪਲ ਪਲ ਕੰਨ ਵਿੱਚ ਕੁਝ ਨਾ ਕੁਝ ਕਹਿ ਜਾਂਦਾ ਹੈ। ਉਮਰ ਖਰਚ ਕੇ ਤਜਰਬਾ ਮਿਲਦਾ ਹੈ। ਕਦੇ ਜਵਾਨੀ ਦੇ ਜੋਸ਼ ਵਿੱਚ ਹੱਥ 'ਚ ਖੰਜਰ ਹੁੰਦਾ ਹੈ, ਕਿਰਚ ਹੁੰਦੀ ਹੈ, ਤੇ ਕਦੇ ਅੱਖਾਂ ਨਮ ਹੁੰਦੀਆਂ ਤੇ ਪੱਲੇ ਪਛਤਾਵਾ ਰਹਿ ਜਾਂਦਾ ਹੈ, ਪੱਲੇ ਪਛਤਾਵਾ ਰਹਿ ਜਾਂਦਾ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਜਿਹੜੀ ਖਬਰ ਤੁਹਾਡੇ ਅੱਗੇ ਪੇਸ਼ ਕਰਨ ਲੱਗੇ ਆ, ਉਹ ਪੇਸ਼ ਕਰਦੇ ਹੋਏ ਮੇਰੇ ਮਨ ਵਿੱਚ ਨੌਜਵਾਨਾਂ ਪ੍ਰਤੀ ਸਹਾਨੁਭੂਤੀ ਤਾਂ ਹੈ, ਹਮਦਰਦੀ ਤਾਂ ਹੈ, ਲੇਕਿਨ ਸੱਚ ਵੀ ਤੁਹਾਡੇ ਅੱਗੇ ਰੱਖਣਾ ਬਹੁਤ ਜ਼ਰੂਰੀ ਹੈ। ਚੰਦ ਦਿਨ ਪਹਿਲਾਂ RK Arya college ਦੇ ਬਾਹਰ ਲੜਾਈ ਹੁੰਦੀ ਹੈ, ਜੋ ਸਾਡੇ ਤੱਕ ਖਬਰ ਪਹੁੰਚੀ ਹੈ। ਦੋ ਗੁੱਟ ਆਪਸ ਵਿੱਚ ਲੜਦੇ ਆ। ਹੈਰਾਨੀ ਵਾਲੀ ਗੱਲ ਇਹ ਹੈ ਕਿ ਜਦ ਜਵਾਨੀ ਦਾ ਜੋਸ਼ ਹੁੰਦਾ, ਨੌਜਵਾਨਾਂ ਨੂੰ ਇਹ ਲੱਗਦਾ ਕਿ ਮੈਤੋਂ ਉੱਤੇ ਕੌਣ, ਹਮ ਹਮ ਹੈ ਬਾਕੀ ਸਭ ਪਾਣੀ ਕਮ ਹੈ। ਲੇਕਿਨ ਜਦੋਂ ਜਵਾਨੀ ਥੋੜੀ ਢਲੀ ਪੈਣ ਲੱਗਦੀ ਆ, ਫਿਰ ਬੰਦਾ ਮੱਥੇ ਤੇ ਹੱਥ ਰੱਖ ਕੇ ਇਹ ਸੋਚ ਕੇ ਪਛਤਾਉਂਦਾ ਕਿ ਯਾਰ ਅਸੀਂ ਲੜਦੇ ਕਿਉਂ ਰਹੇ, ਉਹ ਵੀ ਤਾਂ ਸਾਡੇ ਵਰਗੇ ਆ, ਉਹਦੇ ਵਿੱਚ ਵੀ ਰੱਬ ਵੱਸਦਾ। ਪਰ ਜਵਾਨੀ ਦੇ ਜੋਸ਼ ਵਿੱਚ ਨੌਜਵਾਨ ਜਦ ਗਲਤੀ ਕਰ ਲੈਂਦੇ, ਆਪਣੇ ਭਵਿੱਖ ਨੂੰ ਅੰਧਕਾਰ 'ਚ ਸਿੱਟ ਲੈਂਦੇ ਆ। ਸਾਨੂੰ ਕਈ ਕਾਲਾਂ ਆਈਆਂ, ਕਈ ਪਿੰਡਾਂ ਤੋਂ ਕਾਲਾਂ ਆਈਆਂ ਕਿ RK Arya college ਵਿੱਚ ਲੜਾਈ ਹੋਈ ਸੀਗੀ, ਉਹ ਮਸਲੇ ਦਾ ਕੀ ਬਣਿਆ, police ਨੇ ਮਸਲਾ ਸੁਲਝਾਇਆ ਕਿ ਨਹੀਂ ਸੁਲਝਾਇਆ, ਉਹ ਸਾਡੇ ਤੱਕ ਖਬਰ ਪਹੁੰਚਾਓ। ਤਾਂ ਉਸ ਖਬਰ ਦੀ ਪੂਰੀ ਜਾਣਕਾਰੀ ਲੈਣ ਲਈ ਅਸੀਂ ਐਸਐਚਓ ਮਹਿੰਦਰ ਸਿੰਘ ਉਹਨਾਂ ਨਾਲ ਪੂਰੀ ਗੱਲਬਾਤ ਕੀਤੀ। ਉਹਨਾਂ ਨੇ ਕੀ ਜਾਣਕਾਰੀ ਦਿੱਤੀ, ਇੱਕ ਵਾਰੀ ਤੁਹਾਨੂੰ ਸੁਣਾਉਂਦੇ ਹਾਂ। ਜੀ ਸਰ, ਜਿਹੜੀ ਕਾਲਜ ਵਿੱਚ ਲੜਾਈ ਹੋਈ ਹੈ, ਝਗੜਾ ਹੋਇਆ, ਉਹ ਕੀ ਪੂਰਾ ਮਾਮਲਾ ਕੀ ਹੈ ਜੀ?
ਦੋ ਅੱਠ ਦੋ ਹਜ਼ਾਰ ਚੌਵੀ ਨੂੰ ਸਾਢੇ ਕੁ ਗਿਆਰਾਂ ਵਜੇ ਦੇ ਕਰੀਬ ਸਵੇਰੇ RK Arya college ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਛ ਮੁੰਡੇ ਆਪਸ ਵਿੱਚ ਹੀ ਲੜੇ ਆ, ਤੇ ਜਿਹਦੇ ਵਿੱਚ ਤਿੰਨ ਮੁੰਡੇ ਫੱਟੜ ਹੋਏ ਸੀਗੇ।
ਜੀ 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 ਸਰ। ਜੀ
ਉਹਨਾਂ ਦੇ ਵਿੱਚ ਇੱਕ ਮੁੰਡਾ ਸੀਗਾ ਰਾਜਵੀਰ ਰਕੜਾ ਬੇਟ ਤੋਂ, ਇੱਕ ਮੁੰਡਾ ਅਸ਼ਵਨੀ ਕੁਮਾਰ ਸੀਗਾ ਰਾਹੋਂ ਤੋਂ, ਤੇ ਇੱਕ ਪ੍ਰਭਜੋਤ ਸਿੰਘ ਜਿਹੜਾ ਸੀਗਾ ਉਹ ਮਹਿਤਪੁਰ ਲੱਦਣੀ ਤੋਂ ਸੀਗਾ।
ਜੀ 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 ਸਰ।
ਇਹਨਾਂ ਤਿੰਨਾਂ ਦੀਆਂ ਅਸੀਂ ਇਨਫੋਰਮੇਸ਼ਨ ਜਦੋਂ ਮਿਲੀ ਹੈ, ਸਾਰਾ ਮਾਮਲਾ ਦੇਖਿਆ, ਇਹਦੇ ਵਿੱਚ ਇਹ ਮੁੰਡੇ ਜਿਹੜੇ ਹੈਗੇ ਆ ਪੜ੍ਹਨ ਵਾਲੇ ਮੁੰਡੇ ਸੀਗੇ, ਤੇ ਉੱਥੇ ਆਪਸ ਵਿੱਚ ਹੀ ਤੂੰ ਤੂੰ ਮੈਂ ਮੈਂ ਹੋਈ ਇਹਨਾਂ ਦੀ ਕਾਲਜ ਦੇ ਅੰਦਰ।
ਜੀ ਜੀ
ਬਾਅਦ ਦੇ ਵਿੱਚ ਇਹੋ ਫਿਰ ਕਹਿੰਦੇ ਚਲੋ ਬਾਹਰ ਆ ਕੇ ਉੱਥੇ ਰਾਜੀਨਾਮਾ ਕਰਦੇ ਹਾਂ। ਜਦੋਂ ਗਰਾਊਂਡ ਸਾਈਡ ਬਾਹਰ ਚਲੇ ਗਏ, ਉੱਥੇ ਆਪਸ ਵਿੱਚ ਹੀ ਮੁੰਡੇ ਲੜ ਪਏ। ਉਹ ਇੱਕ ਮੁੰਡਾ ਕਬੀਰ ਕਬੀਰ ਹੈ, ਉਹਦੇ ਕੋਲ ਪੁੱਛਗਿੱਛ ਤੋਂ ਆਇਆ ਵੀ ਕੋਲੀ ਇੱਕ ਚਾਕੂ ਟਾਈਪ ਹੈਗੀ ਕਿਰਚ, ਜੇਬ 'ਚ ਹੀ ਪਾ ਕੇ ਲਿਆਇਆ ਸੀਗਾ ਉਹ, ਤੇ ਉਹਨੇ ਉਹਨਾਂ ਤਿੰਨਾਂ ਮੁੰਡਿਆਂ ਦੇ ਉੱਤੇ ਵਾਰ ਕਰਕੇ ਤਿੰਨੇ ਮੁੰਡੇ ਫੱਟੜ ਕਰ ਦਿੱਤੇ।
ਜੀ। ਅੱਛਾ ਕਿਰ ਜੀ ਅੱਛਾ ਜੀ। ਇੱਕ ਨੇ ਤਿੰਨਾਂ ਤੇ ਕੀਤਾ ਜੀ?
ਇੱਕ ਨੇ ਤਿੰਨਾਂ ਤੇ ਵਾਰ ਕਰਕੇ ਤਿੰਨੇ ਫੱਟੜ ਕਰ ਦਿੱਤੇ।
ਸਰ, ਇਹ ਗਰੁੱਪ ਦੋਨੇ ਜਿਹੜੇ ਆ, ਇਹ ਕਾਲਜ ਦੇ ਹੀ ਆ ਕਿ ਕੋਈ ਕੋਈ ਬਾਹਰੋਂ ਵੀ ਆਇਆ ਸੀ?
ਇਹ ਕਾਲਜ ਦੇ ਸੀਗੇ ਮੁੰਡੇ, ਪੜ੍ਹਨੇ ਵਾਲੇ ਸੀਗੇ, ਤੇ ਹੋਰ ਤਾਂ ਕਿਸੇ ਕੋਲ ਕੋਈ ਹਥਿਆਰ ਹੈ ਨਹੀਂ ਸੀਗਾ।
ਜੀ। ਜੀ
ਪਰ ਇਹ ਜਿਹੜਾ ਮੁੰਡਾ ਕਬੀਰ ਸਿੰਘ ਹੈਗਾ ਅੰਸਰੋਂ ਤੋਂ ਆ, ਇਹ ਆਪਣੇ ਕੋਲ ਹੀ ਲੈ ਕੇ ਆਇਆ ਸੀਗਾ ਜੇਬ 'ਚ ਪਾ ਕੇ ਉਹ, ਤੇ ਇਹਨੂੰ ਵੀ ਹਲੇ ਲੱਗੇ ਨੂੰ ਥੋੜ੍ਹੇ ਦਿਨ ਹੋਏ ਸੀ ਕਾਲਜ ਦੇ ਵਿੱਚ।
ਜੀ ਜੀ ਜੀ।
ਤੇ ਇਹਨੇ ਤਿੰਨਾਂ ਮੁੰਡਿਆਂ ਦੇ ਦੋ ਦੇ ਸਿਰ ਦੇ ਵਿੱਚ ਮਾਰੀਆਂ ਤੇ ਇੱਕ ਮੁੰਡੇ ਦੇ ਕਾਫੀ ਪੇਟ ਦੇ ਵਿੱਚ ਵੀ, ਸਿਰ ਦੇ ਵਿੱਚ ਵੀ, ਹੋਰ ਸਿਰ 'ਤੇ ਸੱਟਾਂ ਮਾਰੀਆਂ। ਜਿਹੜਾ ਮੁੰਡਾ ਸੀ ਐਮ ਸੀ ਦਾਖਲ ਹੈ, ਦੋ ਮੁੰਡੇ ਸਿਵਲ ਹਸਪਤਾਲ ਸੀਗੇ, ਉਹਨਾਂ ਨੂੰ ਛੁੱਟੀ ਹੋ ਗਈ ਹੈ।
ਜੀ ਜੀ। ਅੱਛਾ ਜੀ।
ਤੇ ਅਸੀਂ ਜਿਹੜੇ ਇਹ ਦੋਨੋਂ ਹੀ ਸੀਗੇ, ਕਬੀਰ ਤੇ ਨਾਲ ਹੀ ਦੇ ਮੁੰਡਾ ਇੱਕ ਹੋਰ ਸੀ ਬੇਗਮਪੁਰ ਦਾ ਗਿਆਨੀ, ਤੇ ਇਹ ਦੋਨੋਂ ਹੀ ਅਰੈਸਟ ਕਰ ਲਏ ਆ।
ਜੀ, ਉਹ ਤਸਵੀਰ ਅਸੀਂ ਦੇਖ ਪਾ ਰਹੇ ਹਾਂ ਕਿ ਦੋ ਜਣੇ ਦੀ ਗ੍ਰਿਫਤਾਰੀ ਹੋਈ ਹੈ।
ਹਾਂਜੀ ਬਿਲਕੁਲ ਬਿਲਕੁਲ ਜੀ, ਜੱਜ ਸਾਹਿਬ ਅੱਗੇ ਪੇਸ਼ ਕਰ ਦਿੱਤਾ, ਪੁੱਛਗਿੱਛ ਕੀਤੀ ਇਹਨਾਂ ਦੀ, ਤੇ ਇੱਕ ਦੋ ਮੁੰਡੇ ਦੇ ਹੋਰ ਵੀ ਨਾਂ ਸਾਹਮਣੇ ਆਏ, ਉਹ ਵੀ ਅਸੀਂ ਜਲਦੀ ਅਰੈਸਟ ਕਰ ਲੈਣੇ ਆ।
ਜੱਜ ਸਾਹਿਬ ਅੱਗੇ ਪੇਸ਼ ਕਰ ਦਿੱਤਾ ਜੀ ਇਹਨਾਂ ਨੂੰ? ਜੀ।
ਤੇ ਹਾਂ, ਬਿਲਕੁਲ ਬਿਲਕੁਲ ਜੀ, ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਆ।
ਛਾਪੇਮਾਰੀ ਚੱਲ ਰਹੀ ਹੈ ਜੀ। ਜੀ ਸਰ, ਤਫਤੀਸ਼ 'ਚ ਕੀ ਗੱਲ ਸਾਹਮਣੇ ਆਈ ਕਿ ਇਹਨਾਂ ਦਾ ਝਗੜਾ ਹੋਇਆ ਕਿਉਂ?
ਬਿਲਕੁਲ। ਤਫਤੀਸ਼ ਦੇ ਵਿੱਚ ਤਾਂ ਇਹੋ ਹੀ ਗੱਲ ਆਈ ਹੈ ਕਿ ਦੋਏ ਗਰੁੱਪ ਦੇ ਜਿਹੜੇ ਮੁੰਡੇ ਸੀਗੇ, ਆਪਸ ਵਿੱਚ ਹੀ ਉੱਥੇ ਘੁੰਮਦੇ ਫਿਰਦੇ ਸੀਗੇ, ਇੱਕ ਦੂਜੇ ਮੁੰਡੇ ਨੂੰ ਟਾਂਚਾਂ ਕਰਦੇ ਸੀ। ਟਾਂਚਾਂ ਕਰਦਿਆਂ ਕਰਦਿਆਂ ਇਹਨਾਂ ਦੀ ਆਪਸ ਵਿੱਚ ਹੀ ਕੋਈ ਤੂ ਤੂ ਮੈਂ ਮੈਂ ਹੋ ਗਈ।
ਜੀ
ਇੱਕ ਮੁੰਡੇ ਦੀਆਂ ਚਪੇੜਾਂ ਮਾਰਤੀਆਂ। ਚਪੇੜਾਂ ਮਾਰਨ ਤੋਂ ਬਾਅਦ ਕਾਲਜ ਦੇ ਵਿੱਚ ਉਹਨੂੰ ਬਾਹਰ ਕੱਢਤਾ ਵੀ ਚਲੋ ਤੁਸੀਂ ਬਾਹਰ ਜਾ ਕੇ ਆਪਣੇ ਉੱਧਰ ਕਰ ਲਓ।
ਜੀ ਜੀ ਜੀ
ਕੁਛ ਕਾਲਜ ਦੇ ਮੁੰਡੇ ਵਿੱਚ, ਚੰਗੇ ਮੁੰਡੇ ਵਿੱਚ ਆ ਗਏ, ਕਹਿੰਦੇ ਵੀ ਤੁਹਾਡਾ ਰਾਜੀਨਾਮਾ ਕਰਾਉਂਦੇ ਆ।
ਹੂੰ
ਰਾਜੀਨਾਮਾ ਕਰਾਉਂਦੇ ਕਰਾਉਂਦੇ ਹੀ ਇਹ ਮੁੰਡੇ ਨੇ ਕੱਢ ਕੇ ਜਿਹੜੀ ਕਿਰਚ ਹੈਗੀ ਚਾਕੂ ਟਾਈਪ, ਉਹਦੇ ਨਾਲ ਵਾਰ ਕਰ ਦਿੱਤੇ।
ਇੱਕ ਕਬੀਰ ਜਿਹੜਾ ਤੁਸੀਂ ਮੁੰਡਾ ਦੱਸਦੇ ਉਹਦੇ ਅੰਦਰ ਗੁੱਸਾ ਜ਼ਿਆਦਾ ਸੀਗਾ ਕਿ ਗੁੱਸੇ ਤੇ ਕੰਟਰੋਲ ਨਹੀਂ ਰਿਹਾ,
ਹਾਂ ਬਿਲਕੁਲ, ਹਾਂ, ਅਗਰੈਸਿਵ ਸੀ, ਉਹ ਤੋਂ ਕੰਟਰੋਲ ਨਹੀਂ, ਗੁੱਸਾ ਵੀ ਸੀਗਾ ਤੇ ਕੋਲ ਹੀ ਲੈ ਕੇ ਆਇਆ ਸੀ ਹਥਿਆਰ, ਜਿੱਦਾਂ ਉਹਦੇ ਮਨ 'ਚ ਹੀ ਕੁਛ ਹੁੰਦਾ ਵੀ ਇਹਦੇ ਸੱਟਾਂ ਮਾਰਨੀਆਂ।
ਪਹਿਲਾਂ ਤੋਂ ਪਲੈਨਿੰਗ ਹੋਏਗੀ।
ਬਿਲਕੁਲ ਬਿਲਕੁਲ।
ਤੇ ਸਰ ਮੇਜਰ ਨੇ ਸਾਰੇ ਕਿ ਕੋਈ ਇਹਨਾਂ ਚੋਂ ਮਾਈਨਰ ਵੀ ਹੈ ਜੀ?
ਹਾਂ, ਇੱਕ ਮੁੰਡਾ ਮਾਈਨਰ ਹੈ ਤੇ ਇਹ ਦੋ ਜਿਹੜੇ ਅਸੀਂ ਅਰੈਸਟ ਕੀਤੇ ਹੈਗੇ ਆ, ਇਹ ਬਾਲਗ ਨੇ।
ਜੀ ਜੀ ਅੱਛਾ ਜੀ, ਤੇ ਹੁਣ ਜੁਡੀਸ਼ੀਅਲੀ ਭੇਜ ਦਿੱਤਾ ਜੀ।
ਹਾਂਜੀ, ਦੋਨੋਂ ਕੋਰਟ 'ਚ ਪਏ। ਬਿਲਕੁਲ ਜੀ, ਕੋਰਟ 'ਚ ਪੇਸ਼ ਕੀਤੇ, ਪੁਲਿਸ ਰਿਮਾਂਡ ਲਿਆ ਸੀਗਾ।
ਜੀ, ਤੇ ਜਿਹੜਾ ਮਾਈਨਰ ਹੈ ਸਰ ਉਹ?
ਤੇ ਹੁਣ ਮਾਈਨਰ ਜਿਹੜਾ ਹੈਗਾ ਉਹ ਹਲੇ ਉਹਨੂੰ ਅਰੈਸਟ ਕਰਨਾ, ਉਹ ਹਲੇ ਭੱਜਿਆ ਹੋਇਆ।
ਅੱਛਾ ਜੀ, ਉਸ ਤੋਂ ਬਾਅਦ ਜੁਵਨਾਈਲ ਕੋਰਟ ਵਿੱਚ ਚੱਲੇਗਾ।
ਹਾਂ ਬਿਲਕੁਲ, ਉਹਨੂੰ ਜੁਵਨਾਈਲ ਕੋਰਟ 'ਚ ਭੇਜਿਆ ਜਾਊ।
ਤੇ ਸਰ ਹੋਰ ਨੌਜਵਾਨ ਜਿਹੜੇ ਆ ਦੇਖ ਰਹੇ ਆ, ਉਹ ਗਲਤੀ ਨਾ ਕਰਨ, ਉਹਨਾਂ ਨੂੰ ਕੋਈ ਸੁਨੇਹਾ ਲਾਣਾ ਚਾਹੋ ਤਾਂ?
ਹਾਂ ਬਿਲਕੁਲ ਬਿਲਕੁਲ, ਮੈਂ ਤਾਂ ਇਹੋ ਸਾਰੇ ਸਟੂਡੈਂਟਸ ਨੂੰ ਇਹੋ ਹੀ ਆਪਣੇ ਵੱਲੋਂ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਦੇਖੋ, ਆਪਣੇ ਮਾਪਿਆਂ ਨੂੰ ਬੱਚਿਆਂ ਦੇ ਬਹੁਤ ਆਸਾਂ ਹੁੰਦੀਆਂ ਕਿ ਸਾਡੇ ਬੱਚੇ ਕਾਲਜ ਜਾਂਦੇ ਆ, ਕਾਲਜ ਪੜ੍ਹ ਕੇ ਜਿਹੜੇ ਕੁਛ ਮਾਂ ਪਿਓ ਦਾ ਨਾਂ ਚਮਕਾਉਣ, ਪਰ ਇਹ ਬਹੁਤ ਗਲਤ ਹਰਕਤਾਂ ਹੈਗੀਆਂ, ਬਹੁਤ ਘਟੀਆ ਸੋਚ ਹੈਗੀ ਕਾਲਜ ਦੇ ਵਿੱਚ ਜਾ ਕੇ ਲੜਾਈ ਕਰਨੀ, ਲੜਾਈ ਵੀ ਇਸ ਹੱਦ ਤੱਕ ਕਰਨੀ ਕਿ ਕਿਸੇ ਦੀ ਜਾਨ 'ਤੇ ਖਤਰਾ ਬਣ ਜਾਵੇ, ਆਪਣੇ ਦੇ ਮੁਕੱਦਮੇ ਦਰਜ ਹੋ ਜਾਣ, ਨਾ ਉਹ ਬਾਹਰ ਜਾਣ ਜੋਗਾ, ਨਾ ਨੌਕਰੀ ਲੈਣ ਜੋਗਾ।
ਜੀ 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 ਜੀ
ਸੋ ਮੇਰੀ ਤਾਂ ਇਹੋ ਹੀ ਸਾਰੇ ਸਟੂਡੈਂਟਸ ਨੂੰ ਹੈਗੀ ਹੈ ਕਿ ਤੁਸੀਂ ਪੜ੍ਹਨ ਜਾਂਦੇ ਹੋ, ਆਪਣਾ ਭਵਿੱਖ ਬਣਾਓ, ਆਪਣੇ ਮਾਂ ਪਿਓ ਦੀਆਂ ਆਸਾਂ ਪੂਰੀਆਂ ਕਰੋ ਅਤੇ ਵਧੀਆ ਪੜ੍ਹਾਈ ਕਰੋ, ਪੜ੍ਹਾਈ ਕਰਕੇ ਆਪਣਾ ਭਵਿੱਖ ਬਣਾਓ ਅਤੇ ਆਪਣਾ ਆਪਣੇ ਦੇ ਹਾਂ ਬਿਲਕੁਲ
ਜੀ ਹੂੰ ਭਵਿੱਖ ਅੰਧਕਾਰ 'ਚ ਚਲੇ ਜਾਂਦਾ ਜੀ। ਕਿੱਥੇ ਮਾਂ ਪਿਓ ਨੇ ਪੁੱਛਣਾ ਕਿ ਪੇਪਰਾਂ 'ਚੋਂ ਨੰਬਰ ਕਿੰਨੇ ਆਏ ਆ, ਕਿੱਥੇ ਮਾਂ ਪਿਓ ਨੇ ਪੁੱਛਣਗੇ ਕਿ ਤਰੀਕ ਕਿਹੜੀ ਪੈ ਗਈ, ਕਿ ਜ਼ਮਾਨਤ ਕਿੱਦਾਂ ਹੋਣੀ ਹੈ।
ਬਿਲਕੁਲ ਜੀ। ਹੂੰ।
ਤਾਂ ਸਰ ਜਿਹੜਾ ਉਹ ਫੱਟੜ ਸੀਗੇ ਉਹ ਠੀਕ ਹੈ ਜਿਹੜਾ ਮੁੰਡਾ ਸੀ ਐਮ ਸੀ ਹੈ?
ਹਾਂ, ਜਿਹੜਾ ਮੁੰਡਾ ਸੀ ਐਮ ਸੀ ਉਹ ਹਲੇ ਸੀਰੀਅਸ ਹੈਗਾ ਅਤੇ ਉਹਦਾ ਕੱਲ੍ਹ ਆਪਰੇਟ ਹੋ ਗਿਆ।
ਜੀ। ਅੱਛਾ ਜੀ
ਅੱਜ ਵੀ ਸਾਡੀ ਪੁਲਿਸ ਪਾਰਟੀ ਉੱਥੇ ਗਈ ਸੀਗੀ ਅਤੇ ਚਲੋ ਹੋਪ ਹੈ ਪਰਮਾਤਮਾ ਕਰੇ ਜਲਦੀ ਠੀਕ ਹੋ ਕੇ ਆਪਣੇ ਘਰ ਆ ਜਾਵੇ।
ਜੀ ਤੇ ਜੀ ਸਰ ਧਾਰਾ ਕਿਹੜੀਆਂ ਕਿਹੜੀਆਂ ਲੱਗੀਆਂ ਜੀ?
ਧਾਰਾ ਇਹਦੇ ਵਿੱਚ ਉਹੀ ਜਿਹੜੇ ਆਪਾਂ ਓਲਡ ਕਾਨੂੰਨ ਦੇ ਤਹਿਤ ਹੈਗੀ ਤਿੰਨ ਸੌ ਸੱਤ, ਤਿੰਨ ਸੌ ਛੱਬੀ, ਪੱਚੀ ਅਤੇ ਇੱਕ ਸੌ ਉਣੰਜਾ ਆਈ ਪੀ ਸੀ ਨੂੰ ਆਪਾਂ ਨਵੇਂ ਕਾਨੂੰਨ ਦੇ ਵਿੱਚ ਕਨਵਰਟ ਕਰਕੇ ਲਾ ਦਿੱਤਾ।
ਹੂੰ ਪੁਲਿਸ ਨੇ ਤਾਂ ਐਵੀਡੈਂਸ ਦੇ ਹਿਸਾਬ ਨਾਲ ਕੰਮ ਕਰਨਾ, ਪਰ ਜਿਵੇਂ ਆਪ ਜੀ ਨੇ ਕਿਹਾ ਜਿਹੜੇ ਬੱਚੇ ਤੋਂ ਗਲਤੀ ਹੋ ਗਈ ਉਹਨਾਂ ਦਾ ਭਵਿੱਖ ਫਿਰ ਕਿਸ ਪਾਸੇ ਜਾਂਦਾ, ਇਹ ਸੋਚਣਾ ਚਾਹੀਦਾ।
ਦੇਖੋ, ਇਹ ਤਾਂ ਬੱਚਿਆਂ ਨੂੰ ਸੋਚਣਾ ਚਾਹੀਦਾ। ਹੁਣ ਦੇਖੋ, ਅਠਾਰਾਂ ਤੋਂ ਉੱਪਰ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਆਪਣੇ ਭਵਿੱਖ ਬਾਰੇ ਸੋਚਣਾ ਚਾਹੀਦਾ।
ਜੀ
ਇਸ ਤਰ੍ਹਾਂ ਦੇ ਆਪਾਂ ਕੰਮ ਕਰਾਂਗੇ, ਲੜਾਈ ਝਗੜੇ ਕਰਾਂਗੇ, ਫਿਰ ਤਾਂ ਭਵਿੱਖ ਜਿਹੜਾ ਹੈਗਾ ਧੁੰਦਲਾ ਹੀ ਹੋਊਗਾ।
ਜੀ
ਅਤੇ ਅਸੀਂ ਉਹ ਕਿਰਚ ਵੀ ਬਰਾਮਦ ਕਰ ਲਈ ਆ, ਮੁੰਡੇ ਵੀ ਫੜ ਲਈ ਆ। ਦੂਜੇ ਬੱਚਿਆਂ ਨੂੰ ਜਿਹੜਾ ਹੈਗਾ ਇਹੋ ਸੁਨੇਹਾ ਵੀ ਅੱਗੇ ਵਾਸਤੇ ਇਹ ਲੜਾਈਆਂ ਵੱਲ ਹਟ ਕੇ ਆਪਣਾ ਭਵਿੱਖ ਬਣਾਓ, ਵਧੀਆ ਪੜ੍ਹਾਈ ਕਰੋ, ਮਾਂ ਪਿਓ ਦਾ ਨਾਂ ਰੌਸ਼ਨ ਕਰੋ।
ਜੀ ਤੇ ਜੇ ਕੋਈ ਤੰਗ ਕਰਦਾ ਤਾਂ ਪੁਲਿਸ ਪ੍ਰਸ਼ਾਸਨ ਨਾਲ ਰਾਬਤਾ ਬਣਾ ਸਕਦੇ ਆ।
ਬਿਲਕੁਲ ਬਿਲਕੁਲ, ਜੇ ਕਿਸੇ ਨਾਲ ਕੋਈ ਵਧੀਕੀ ਹੁੰਦੀ ਹੈ, ਅਸੀਂ ਬੈਠੇ ਰਾਤ ਦਿਨ, ਪੁਲਿਸ ਜਿਹੜੀ ਹੈਗੀ ਹਾਜ਼ਰ ਆ, ਸਾਨੂੰ ਦੱਸਣ, ਰਾਬਤਾ ਕਾਇਮ ਕਰਨ, ਆਪਣੇ ਕਾਲਜ ਦੇ ਵਿੱਚ ਪ੍ਰੋਫੈਸਰ ਸਾਹਿਬ ਨੂੰ ਦੱਸਣ, ਪ੍ਰਿੰਸੀਪਲ ਸਾਹਿਬ ਨੂੰ ਦੱਸਣ, ਅਸੀਂ ਉਸ ਵੇਲੇ ਹੱਲ ਕਰਾਵਾਂਗੇ, ਜਾਵਾਂਗੇ।
ਜੀ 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 ਜੀ
ਪਰ ਇਸ ਤਰ੍ਹਾਂ ਕਾਨੂੰਨ ਆਪਣੇ ਹੱਥ 'ਚ ਨਹੀਂ ਲੈਣਾ ਚਾਹੀਦਾ। ਅਤੇ ਮੇਰੀ ਤਾਂ ਇਹੋ ਸਟੂਡੈਂਟਸ ਨੂੰ ਹੈਗੀ ਆ ਬੇਨਤੀ ਵੀ ਹੈ, ਸੁਜੈਸ਼ਨ ਵੀ ਹੈ ਕਿ ਲੜਾਈਆਂ ਨਾ ਲੜੋ।
ਸਰ, ਰਾਤ ਦਿਨ ਦੀ ਤੁਸੀਂ ਗੱਲ ਕੀਤੀ, ਬਹੁਤਾ ਸਮਾਂ ਨਹੀਂ ਲਊਂਗਾ, ਅਗਲੇ ਵਿਸ਼ੇ ਤੇ ਗੱਲ ਕਰੀਏ। ਲਗਾਤਾਰ ਦੇਖ ਰਹੇ ਹਾਂ ਕਿ ਤੁਸੀਂ ਨਾਕਿਆਂ ਤੇ ਖੜੇ ਹੋ, ਸਖਤ ਨਾਕੇ ਲੱਗ ਰਹੇ ਆ, ਆਗਾਮੀ ਆਜ਼ਾਦੀ ਦਿਵਸ ਆ ਰਿਹਾ, ਉਹਦੇ ਲਈ ਵੀ ਜੇ ਕੋਈ ਕਿਸੇ ਨੂੰ ਕੋਈ ਸ਼ੱਕੀ ਚੀਜ਼ ਨਜ਼ਰ ਆਉਂਦੀ ਹੈ ਜਾਂ ਕੋਈ ਸ਼ੱਕੀ ਵਿਅਕਤੀ ਨਜ਼ਰ ਆਉਂਦਾ ਤਾਂ ਰਾਬਤਾ ਬਣਾ ਸਕਦਾ ਜੀ?
ਬਿਲਕੁਲ ਜੀ ਬਿਲਕੁਲ, police ਚੌਵੀ ਘੰਟੇ ਹਾਜ਼ਰ ਹੈ। ਸਾਡੇ ਕੰਟਰੋਲ ਰੂਮ ਦੇ ਨੰਬਰ ਵੀ ਅਸੀਂ ਦਿੱਤੇ ਹੋਏ, ਮੈਂ ਆਪਣਾ ਖੁਦ ਵੀ ਨੰਬਰ ਦਿੱਤਾ ਹੋਇਆ, ਸਾਡੀਆਂ ਗੱਡੀਆਂ 'ਤੇ ਵੀ ਇੱਕ ਸੌ ਬਾਰਾਂ ਨੰਬਰ ਲਿਖਿਆ ਹੋਇਆ ਹੈ।
ਜੀ।
ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਡਾਊਟ ਹੈਗਾ, ਕੋਈ ਪ੍ਰੋਬਲਮ ਆਉਂਦੀ ਹੈ ਤਾਂ ਬਿਲਕੁਲ ਸਾਡੇ ਨਾਲ ਰਾਬਤਾ ਜਦੋਂ ਮਰਜ਼ੀ ਕੰਮ ਕਰ ਸਕਦਾ ਜੀ। ਸਾਡੀ ਚੌਵੀ ਘੰਟੇ ਸਰਵਿਸ, ਬਿਲਕੁਲ ਜੀ, ਸਾਡੀ ਚੌਵੀ ਘੰਟੇ ਸਰਵਿਸ ਹੈ ਜੀ।
ਮਤਲਬ ਰਾਤ ਦਿਨ ਡਿਊਟੀ ਚੱਲ ਰਹੀ ਹੈ ਜੀ। ਜੀ,
ਅਸੀਂ ਪਬਲਿਕ ਦੀ ਸੇਵਾ 'ਚ ਚੌਵੀ ਘੰਟੇ ਹਾਜ਼ਰ ਹੈ।
ਚਲੋ, ਬਹੁਤ ਸ਼ੁਕਰੀਆ ਸਰ। ਸਾਰਾ ਦਿਨ ਸਾਰੀ ਰਾਤ ਡਿਊਟੀ ਚੱਲਦੀ ਹੈ ਤਾਂ ਅਸੀਂ ਘਰਾਂ ਵਿੱਚ ਆਰਾਮ ਨਾਲ ਬੈਠਦੇ ਹਾਂ, ਪਰ ਨਾਲ ਦੀ ਨਾਲ ਮੈਂ ਪਬਲਿਕ ਨੂੰ ਇਹ ਬੇਨਤੀ ਕਰਨੀ ਚਾਹੂੰਗਾ ਕਿ ਅਸੀਂ ਸਹਿਯੋਗੀ ਬਣੀਏ, ਪ੍ਰਸ਼ਾਸਨ ਦੇ ਸਹਿਯੋਗੀ ਬਣੀਏ। ਔਰ ਜਿਵੇਂ ਸਰ ਹੁਣਾਂ ਨੇ ਸਲਾਹ ਦਿੱਤੀ ਹੈ ਨੌਜਵਾਨਾਂ ਨੂੰ ਕਿ ਜੇ ਕੋਈ ਉਹਨਾਂ ਨੂੰ ਕੋਈ ਲੱਗਦਾ ਕੋਈ ਖਲਲ ਪਾ ਰਿਹਾ ਉਹਨਾਂ ਦੀ ਜ਼ਿੰਦਗੀ ਵਿੱਚ, ਕੋਈ ਤੰਗ ਕਰ ਰਿਹਾ, ਸਕੂਲ ਲੈਵਲ ਤੇ, ਕਾਲਜ ਲੈਵਲ ਤੇ, ਪਿੰਡ ਲੈਵਲ ਤੇ, ਸ਼ਹਿਰ ਤੇ, ਵਾਰਡ ਲੈਵਲ ਤੇ, ਤੁਸੀਂ ਪਹਿਲਾਂ ਤਾਂ ਆਪਣੇ ਨੇੜੇ, ਜਿਵੇਂ ਮੰਨ ਲਓ ਸਕੂਲ 'ਚ ਕੋਈ ਇਸ਼ੂ ਹੋ ਰਿਹਾ, ਆਪਣੇ ਪਹਿਲਾਂ ਉੱਥੇ ਦੇ ਫੈਕਲਟੀ ਨਾਲ, ਕਰੂ ਨਾਲ ਰਾਬਤਾ ਬਣਾਓ, ਪ੍ਰਿੰਸੀਪਲ ਨਾਲ ਰਾਬਤਾ ਬਣਾਓ। ਜੇ ਕੋਈ ਤੁਹਾਨੂੰ ਲੱਗਦਾ ਮਸਲਾ ਹੱਲ ਨਹੀਂ ਹੋ ਰਿਹਾ ਤਾਂ ਇੱਕ ਸੌ ਬਾਰਾਂ ਤੇ ਕਾਲ ਕਰੋ, police ਪ੍ਰਸ਼ਾਸਨ ਨੂੰ ਮਿਲੋ। ਤੁਹਾਡੀ ਜ਼ਿੰਦਗੀ ਬਹੁਤ ਕੀਮਤੀ ਹੈ, ਤੁਹਾਡੇ ਮਾਪਿਓ ਦੀ ਆਸਾਂ ਟੁੱਟ ਨਾ ਜਾਣ, ਬਿਖਰ ਨਾ ਜਾਣ, ਤੁਹਾਡਾ ਭਵਿੱਖ ਅੰਧਕਾਰ 'ਚ ਨਾ ਚਲੇ ਜਾਵੇ। ਇਹ ਸਾਰਾ ਕੰਮ ਉਸ ਲਈ ਹੋ ਰਿਹਾ, ਪੂਰਾ ਸ਼ਹਿਰ ਸ਼ਾਂਤੀ ਦੇ ਮਾਹੌਲ 'ਚ ਰਹੇ ਉਸ ਲਈ ਕੰਮ ਕੀਤਾ ਜਾ ਰਿਹਾ। ਤਾਂ ਆਪਣੇ ਭਵਿੱਖ ਨੂੰ ਤੁਸੀਂ ਆਪ ਬਚਾਉਣਾ, ਗੁੱਸੇ ਨੂੰ ਥੋੜ੍ਹਾ ਕੰਟਰੋਲ ਕਰਨਾ, ਕਿਉਂਕਿ ਕਿਹਾ ਜਾਂਦਾ ਗੁੱਸੇ ਵਿੱਚ ਬੰਦੇ ਦਾ ਦਿਮਾਗ ਘੱਟ ਕੰਮ ਕਰਦਾ ਤੇ ਹੱਥ ਪੈਰ ਜ਼ਿਆਦਾ ਕੰਮ ਕਰਦੇ ਆ। ਇਸ ਸਮੇਂ ਬਰਨਾਲੇ ਗੇਟਾਂ ਤੇ ਖੜੇ ਆ, ਨਾਕਾ ਲੱਗਿਆ ਹੋਇਆ, police ਚੌਵੀ ਘੰਟੇ ਸੱਤੇ ਦਿਨ ਤੁਹਾਡੀ ਸੇਵਾ ਵਿੱਚ ਉਪਸਥਿਤ ਹੈ। ਔਰ ਜਿੰਨੇ ਵੀ ਸਾਡੇ ਨਵੇਂ ਸ਼ਹਿਰ ਦੇ, ਹਾਲਾਂਕਿ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਮਿਲਦੇ ਵਰਤਦੇ ਰਹਿੰਦੇ ਆ, ਔਰ ਸਾਡੇ ਬੜੇ ਚੰਗੇ ਭਾਗ ਨੇ ਕਿ ਇਸ ਟਾਈਮ ਜਿੰਨਾ ਵੀ ਜਿੰਨਾ ਵੀ ਪ੍ਰਸ਼ਾਸਨ ਹੈ, ਜਿੰਨੇ ਵੀ ਮੁਲਾਜ਼ਮ ਹੈ, ਬਹੁਤ ਕੇਅਰਿੰਗ ਹੈ ਔਰ ਆਪਣੀ ਡਿਊਟੀ ਪ੍ਰਤੀ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੇ ਆ। ਬਹੁਤ ਬਹੁਤ ਧੰਨਵਾਦ।